ਜੋ ਪਾਣੀ ਪੱਤਣੋਂ ਲੰਘ ਜਾਂਦਾ, ਮੁੜ ਨਾ ਆਉਂਦਾ ਭਲਕੇ। ਬੇੜੀ ਪੂਰ ਤ੍ਰਿੰਝਣ ਕੁੜੀਆਂ, ਸਦਾ ਨਾ ਬੈਠਣ ਰਲ ਕੇ। ਇਹਨਾਂ ਲਾਈਨਾਂ ਦਾ ਰਾਈਟਰ ਤਾਂ ਮੈਨੂੰ ਚੇਤੇ ਨਹੀਂ ਆ ਰਿਹਾ ਕੌਣ ਨੇ, ਪਰ ਜਿਨ੍ਹਾਂ ਨੇ ਵੀ ਲਿਖੀਆਂ ਨੇ ਬੜੀਆਂ ਸੋਹਣੀਆਂ ਲਿਖੀਆਂ ਨੇ ਕਿ ਨਾ ਤਾਂ ਲੰਘਿਆ ਵਕਤ ਮੁੜਦਾ, ਨਾ ਹੀ ਲੰਘ ਚੁੱਕਿਆ ਪਾਣੀ ਮੁੜਦਾ, ਨਾ ਹੀ ਵਿਛੜ ਚੁੱਕੀਆਂ ਸਹੇਲੀਆਂ, ਹਾਣ ਪ੍ਰਵਾਨ ਦੋਸਤ ਮੁੜ ਜ਼ਿੰਦਗੀ 'ਚ ਮਿਲਦੇ ਨੇ। ਅਤੇ ਜਦੋਂ ਲੰਘਿਆ ਪਾਣੀ, ਲੰਘਿਆ ਵਕਤ ਨਹੀਂ ਮੁੜਦਾ, ਅਸੀਂ ਪਿੱਛੇ ਕਿਉਂ ਮੁੜਦੇ ਹਾਂ? ਕਿਉਂ ਅਸੀਂ ਬੀਤੇ ਨੂੰ ਯਾਦ ਕਰ ਕਰਕੇ ਝੂਰਦੇ ਰਹਿੰਦੇ ਹਾਂ, ਰੋਂਦੇ ਰਹਿੰਦੇ ਹਾਂ, ਉਹੀ ਗੱਲਾਂ ਮੁੜ ਮੁੜ ਮਨ ਦੇ ਰਿੜਕਣੇ 'ਚ ਪਾ ਕੇ ਰਿੜਕਦੇ ਰਹਿੰਦੇ ਹਾਂ। ਇਹਦੇ ਨਾਲ ਅਸੀਂ ਜਿਹੜਾ ਵਕਤ ਸਾਡੇ ਕੋਲ ਹੁੰਦਾ ਉਹ ਵੀ ਗਵਾ ਲੈਂਦੇ ਹਾਂ ਅਤੇ ਆਪਣੇ ਮਨ ਦੀ ਹਾਲਤ ਵੀ ਖਰਾਬ ਕਰ ਲੈਂਦੇ ਹਾਂ। ਨਾ ਤਾਂ ਅਸੀਂ ਬੀਤੇ ਵੇਲੇ 'ਚ ਜਾ ਕੇ ਉਸ ਨੂੰ ਜਿਉਂ ਸਕਦੇ ਹਾਂ ਅਤੇ ਨਾ ਹੀ ਬਦਲ ਸਕਦੇ ਹਾਂ। ਉਸ ਤੋਂ ਸਿੱਖ ਜ਼ਰੂਰ ਸਕਦੇ ਹਾਂ। ਕਿਉਂ ਨਾ ਪਾਣੀ ਵਰਗੇ ਹੋਈਏ, ਅੱਗੇ ਵੱਲ ਨੂੰ ਵਧੀਏ, ਪਿੱਛੇ ਮੁੜਨਾ ਛੱਡੀਏ ਅਤੇ ਵਰਤਮਾਨ ਵਿੱਚ ਜਿਉਣਾ ਸਿੱਖੀਏ।